ਸਵਾਗਤ ਹੈ ਜੀ ਤੁਹਾਡਾ ਇਸ vlog ਦੇ ਪਾਰਟ ਥ੍ਰੀ ਦੇ ਵਿੱਚ। ਜਿਨ੍ਹਾਂ ਨੇ ਪਹਿਲੇ ਦੋ ਪਾਰਟ ਨਹੀਂ ਦੇਖੇ, ਚੈਨਲ ਓਪਨ ਕਰਕੇ ਤੁਸੀਂ ਦੋ ਪਾਰਟ ਦੇਖ ਸਕਦੇ ਹੋ, ਬਹੁਤ ਇੰਟਰਸਟਿੰਗ ਨੇ। ਉਹ ਸਾਡੇ ਘਰ ਜਾਣ ਤੋਂ ਲੈ ਕੇ ਇੱਥੇ ਆਉਣ ਤੱਕ ਦੇ vlog ਨੇ।
ਸਿਰ ਤੇ ਵੱਜਦੀਆਂ ਆ ਕੇ ਲੈ ਜਾਓ ਨਾ ਤੇ ਪਾੜ ਦੇਣੀ ਆਪਾਂ। ਉਹ ਪਾਰਟੀ ਲੈ ਗਿਆ ਈ।
ਮੇਲੇ ਵਿੱਚ ਇੰਜੋਏ ਕਰਦੇ ਹੋਏ ਦੂਜੇ ਵਲੋਗ ਯਾਰ ਵਲੌਗ ਬਣਾਉਂਦੇ ਆ ਜੀ ਆਪਣਾ।
ਸਪਾਈਸੀ ਰੱਖਿਓ ਥੋੜਾ ਜਿਹਾ।
ਇੱਧਰ ਵੀ ਬਣ ਰਿਹਾ, ਦੋਵਾਂ ਬੰਨੇ ਬਣ ਰਿਹਾ।
ਇੱਥੇ ਵੀ ਵਲੌਗ ਬਣਦਾ ਪਿਆ, ਕ੍ਰੈਸ਼ ਹੋ ਰਿਹਾ ਵਲੌਗ ਤੇ ਰੌਣਕ ਦੇਖਿਆ ਕਿੰਨੀ ਲੱਗੀ ਹੋਈ ਹੈ ਇੱਥੇ।
ਯੈਸ ਯੈਸ, ਬਹੁਤ।
ਜਿੱਥੇ ਤੱਕ ਮਰਜ਼ੀ ਦੇਖ ਲਓ, ਉੱਥੇ ਤੱਕ ਤੁਹਾਨੂੰ ਪਤੰਗਬਾਜ਼ ਦਿਖਣਗੇ।
ਇੱਕ ਦੋ ਇੱਧਰ ਲੱਗੇ ਤੇ ਸਾਡੇ ਵਰਗੇ ਦੋ ਇੱਧਰ ਲੱਗੇ।
ਉਹ ਦੋ ਜਾਣੇ ਆ, ਇੱਕ ਜਾਣੀ ਆ। ਹੈ ਕੋਈ ਨੀ, ਇਹਨੂੰ ਅੱਡ ਅੱਡ ਬਿਠਾ ਦੋ ਕੋਈ।
अरे कहना क्या चाहते हो?
ਸਹੀ ਤਰੀਕੇ ਨਾਲ ਜਾਈ ਡਰਾਮਾ ਹੀ। ਤੁਸੀਂ ਵੀ ਚੱਲ ਜਾਓ, ਉਹ ਚੱਲ ਜਾਓ, ਦੋ ਮਿੰਟ ਕੋਈ ਫਰਕ ਨਹੀਂ ਪੈਂਦਾ। ਵੱਧ ਤੋਂ ਵੱਧ ਛੋਲੇ ਬਾਹਰ ਆਣਗੇ। ਕਾਲੇ।
ਵੱਡਾ
ਮੈਨੂੰ ਇਹ ਸਾਰੇ ਸੀਨ ਸੈਂਡ ਕਰਨੇ ਆ, ਠੀਕ ਆ? ਬਣਾ ਦੇ।
ਕਿਉਂ ਕਰਾਂ ਮੈਂ ਤੁਹਾਨੂੰ ਦੱਸਦਾ, ਮੈਂ ਇੱਕ ਇਕੱਲੇ ਝੂਲੇ 'ਚ ਨਹੀਂ ਬਹਿਣਾ ਹੈਗਾ।
ਦੋਸਤੋ, ਹੁਣ ਅਸੀਂ ਚੰਡੋਲ ਵਿੱਚ ਤਿੰਨੋਂ ਜਣੇ ਆ ਗਏ ਆ ਜੀ। ਹੌਸਲਾ ਪੂਰਾ ਸਾਡਾ, ਮੈਂ ਕਿਹਾ ਡਰਨ ਵਾਲੀ ਕੋਈ ਗੱਲ ਹੀ ਨਹੀਂ ਹੈਗੀ ਬਾਈ ਜੀ,
ਚੱਕਰ ਤਾਂ ਨਹੀਂ ਬਾਈ? ਬਾਈ ਜੀ ਸੈੱਟ ਆ ਕੰਮ, ਲੈਵਲ ਸੈੱਟ ਆ, ਠੀਕ ਹੈ।
ਕੋਈ ਚੱਕਰ ਨਹੀਂ ਬਾ ਠੀਕ ਆ।
ਡਿੱਗਾਂਗੇ ਤੇ ਨਹੀਂ?
ਜੇ ਕੋਈ ਚੱਕਰ ਪਿਆ ਤਾਂ ਦੇਖ ਲਿਓ ਜੀ, ਅਸੀਂ ਤੁਹਾਨੂੰ ਨਹੀਂ ਛੱਡਦੇ। ਵਾਹਿਗੁਰੂ ਦਾ ਨਾਮ ਲੈ ਕੇ ਜੀ ਅਸੀਂ ਦੋਸਤੋ ਬਹਿ ਗਏ ਜੀ ਚੰਡੋਲ ਦੇ ਵਿੱਚ। ਹੁਣ ਬਾਕੀ
ਯੇ ਚੰਡੋਲ ਚੱਲੇ।
ਮੈਨੂੰ ਕਮੈਂਟਰੀ ਕਰਨ ਦੀ ਲੋੜ ਹੀ ਨਹੀਂ, ਏਦਾਂ ਹੀ ਬੋਲੀ ਜਾਣਾ ਪਿੱਛੇ।
ਬੱਲੇ
ਓ
चले एक काम कर, दो सौ रुपए दे और पचास रुपए काट ओवर एक्टिंग के वजह।
ਉਹ ਇੱਧਰ ਕਿੰਨਾ ਸੋਹਣਾ ਲੱਗਦਾ ਵਿਊ।
ਵਾਓ,
ਓਏ ਹੋਏ ਹੋਏ, ਉਧਰ ਮੈਨੂੰ ਉਧਰ ਬਹਿਣਾ ਚਾਹੀਦਾ ਸੀ।
ਓ ਮਾਈ ਗॉड,
ਇਧਰੋਂ ਖਾਲੀ, ਇਧਰੋਂ ਟਰੇਨਾਂ ਹੀ ਵੇਚਦੀਆਂ ਸੀ।
ਹਿੱਲੀ ਨਾ, ਹਿੱਲੀ ਨਾ ਕੁੜੇ, ਹਿੱਲੀ ਨਾ, ਹਿੱਲੀ ਨਾ ਕੁੜੇ, ਹਿੱਲੀ ਨਾ,
ਓ
ਬਹੁਤ ਹੀ ਸੋਹਣਾ ਵਿਊ ਆ ਪੂਰਾ ਗਰਾਊਂਡ ਦੇ
ਹਿੱਲਦਾ ਬੈਲੈਂਸ,
ਵੂ
ਦੋਸਤੋ।
ਹਿੱਲੀ ਨਾ ਕੁੜੇ।
ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਪਤੰਗ
ਕੀੜੀਆਂ ਕੀੜੀ ਇੱਧਰ
ਇੱਧਰ ਵਲੌਗ ਨਾਲੋਂ ਨਾਲ ਚੱਲਦਾ ਪਿਆ ਜੀ ਚੰਡੋਲ ਦੇ ਵਿੱਚ। ਤੇ
ਕਿੰਨਾ ਔਖਾ ਹੁੰਦਿਆ ਈ।
और यहाँ पे हमारे लाड़ी जी हंसना ब्लॉगर जी जो हैं वो कमेंट्री करने लगे हुए हैं।
ਅਸੀਂ ਐਕਸਟ੍ਰੀਮ ਲੈਵਲ ਦੇ ਵਲੌਗਰ ਆ ਜੀ, ਚੰਡੋਲ ਦੇ ਵਿੱਚ ਵੀ ਝੂਟੇ ਵਲੌਗ ਬਣਾ ਰਹੇ ਆ।
ਓ ਮਾਈ ਗॉड,
ਉਹ ਚਲੋ ਬੰਦ ਕਰ ਦੋ ਇੱਕ ਮਿੰਟ।
ਪਿੱਛੇ ਦਾ ਵਿਊ।
ਦੇਖ ਵੀਰ, ਖੜ ਤੇ ਰਿਸਕ ਨਾਲ ਹੈ
ਰਿਸਕ ਮੈਂ ਆਂਦਾ, ਰਿਸਕ ਲੈ ਕੇ।
ਮਜ਼ਾ, ਉਹ ਜਦੋਂ ਫੁੱਟ ਗਿਆ ਨਾ ਫਿਰ ਮਜ਼ਾ ਆਊ।
ਓ
ओ हमारे तेगवीर जी का व्लॉग बन रहा है, कैसे हो भाई साहब? और ये वहां पे सुरिंदर पाजी खड़े हुए होंगे। ਓਏ ਨਾ ਨਾ, ਕੋ ਪਹਿਲੇ ਜੰਗਾਲ ਲੱਗਿਆ ਹੋਇਆ ਹੁਣ।
ਓ ਬਾਈ ਤੇਜ਼ ਕਰਦੇ, ਬਹੁਤ ਹੌਲੀ ਆ। ਇਹਦੀ ਸ਼ਕਲ ਦੇਖੋ। ਯੇ
ਦੇਖੋ ਜੀ, ਚੰਡੋਲ ਹੋਲੀ ਆ ਤੇ ਬਾਈ ਨੂੰ ਕਹਿੰਦਾ ਤੇਜ਼ ਕਰ ਦੇ।
ਭਾਈ, ਤੇਜ਼ ਕਰਦੇ ਵੀਰੇ।
ਝੂਟੇ ਤੋਂ ਬਾਅਦ 'ਚ ਫਿਰ ਅਸੀਂ ਕੁਛ ਗੇਮਾਂ ਖੇਡੀਆਂ, ਜੋ ਕਿ ਇਹ ਸਰਕਲ ਪਾਉਣਾ ਹੁੰਦਾ ਹੈ, ਬਟ ਇਹ ਸਰਕਲ ਹੁੰਦਾ ਸਲਿੱਪਰੀ, ਜੋ ਕਿ ਕਿਸੇ ਤੋਂ ਵੀ ਨਹੀਂ ਪੈਂਦਾ। ਅਤੇ ਇਹ ਜੇ ਅਸੀਂ ਜਿੱਥੇ ਸੁੱਟੀ ਨਾ ਜੰਪ ਮਾਰ ਕੇ, ਇਹ ਮਤਲਬ ਕਿ ਕਰਤਾ ਬਦਲ ਦਿੰਦਾ, ਜਿਹਨੂੰ ਕਹਿੰਦੇ ਜਿਸ ਜਗ੍ਹਾ ਦੇ ਉੱਤੇ ਸੁੱਟਦੇ ਆ, ਇਹ ਜਾਣ ਕੇ ਹੀ ਜਗ੍ਹਾ ਬਦਲ ਦਿੰਦੇ ਆ। ਜਸਟ ਕਹਿ ਲਓ ਹਨਾ, ਪੈਸੇ ਕਮਾਉਣ ਦਾ ਹੀ ਉਹਨਾਂ ਦਾ ਹੁੰਦਾ ਆ ਕਿਰਤ ਆ। ਚਲੋ ਹਰ ਇੱਕ ਦੀ ਆਪਣੀ ਆਪਣੀ। ਅਤੇ ਇੱਥੇ ਸਾਨੂੰ ਮਤਲਬ ਸ਼ਾਇਦ ਅੱਠ ਅੱਠ ਸਰਕਲ ਮਿਲੇ ਸੀ ਅਤੇ ਅਸੀਂ ਚਾਰਾਂ ਨੇ, ਚਾਰ ਪੰਜ ਜਣੇ ਜਿੰਨੇ ਵੀ ਜਣੇ ਸੀ, ਅਸੀਂ ਦੋ ਦੋ ਵੰਡ ਲਿੱਤੇ ਸੀ ਸਾਰਿਆਂ ਨੇ।
ਚੱਲ ਹੋ ਗਿਆ, ਪੈਸੇ ਦੇ ਕੇ ਆ ਜੀ।
ਇੱਦਾਂ ਇੱਦਾਂ ਨਿਕਲਦੇ ਆ।
ਬਾਈ, ਨਿਕਲਿਆ ਤਾਂ ਕੁਛ ਹੈ ਨਹੀਂ, ਪੈਸੇ ਕਿੱਥੋਂ ਦਈਏ?
ਅਸੀਂ ਤਾਂ ਪੰਜਾਹ ਰੁਪਏ ਜਿੱਤ ਗਏ, ਤੁਹਾਨੂੰ ਪੰਜਾਹ ਰੁਪਏ ਦੇਣੇ ਸੀਗੇ।
ਆ ਲੈ। ਅਸੀਂ ਤਾਂ ਸੋਚਿਆ ਸੀ ਸੌ ਜਿੱਤ ਜਾਂਗੇ, ਪੰਜਾਹ ਤੈਨੂੰ ਦੇ ਦਾਂਗੇ, ਪੰਜਾਹ ਲੈ ਜਾਂਗੇ, ਹਨਾ।
और हमारे सुरेंद्र सिंह जी पचास रुपए लगा के तीन तीन सौ रुपए वाली चीजें जीतने को, और इनको बोला है कि छह पे डालें।
ਛੇ ਤੇ ਪਾ ਦੇ, ਛੇ ਇੱਥੋਂ
छोड़ना है, यही यहाँ पे छोड़ना है, सिर्फ छोड़ दो। पाँच, एक, ओ my गॉड,
ਇੱਧਰ ਹੋ ਜਾ।
ਓ
ਲਾ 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 ਲਾ, ਮੈਂ ਦੇਖ ਰਿਹਾ, ਮਜ਼ਾ ਆ ਰਿਹਾ।
मजा आ रहा है।
ਸਿੱਧੀ ਛੇ ਚ, ਸਿੱਧੀ ਛੇ ਚ।
ਵੇਖਣ ਚ ਇਹ ਗਈ।
ਆ ਫੜ, ਦਸ ਹੋ ਗਏ ਆ। ਆਪਾਂ ਟੋਟਲ ਨੰਬਰ ਲੈਣਾ। ਛੇ ਦੀ ਪਾ, ਛੇ ਦੀ ਫਾਇਦਾ।
ਚਾਰ
ਉਹਦੀ ਗਲਤੀ ਆ, ਉਹ ਪੂਰਾ ਨਹੀਂ ਜਾਂਦਾ ਅੰਦਰ।
ਚਾਰ ਹੋ ਗਿਆ, ਉਹਨਾਂ ਨੇ ਆਪ ਹੀ ਕਰਤਾ।
ਇਹ
ਤਿੰਨ,
ਤਿੰਨ, ਓ ਚਾਰ।
ਚਾਰ ਤੇ ਚਾਰ ਅੱਠ ਤੇ ਛੇ ਚੌਦਾਂ ਤੇ ਪੰਦਰਾਂ, ਪੰਦਰਾਂ ਤੇ ਛੇ,
ਇੱਕੀ ਇੱਕੀ
ਪੰਦਰਾਂ ਤੇ ਛੇ। ਉਹ ਇੱਕੀ ਤੇ ਹੈਗਾ ਕੁਛ?
ਜਿਹੜੇ ਸਾਹਮਣੇ ਲੱਗੇ ਉਹਨਾਂ ਦੇ।
ਅੱਛਾ, ਇੱਕੀ ਤੇ ਕੋਈ ਨਹੀਂ ਹੈਗਾ ਨਾ। ਲੈ ਸਾਡੇ ਪੈਸੇ ਮੋੜ, ਹੈ ਨਹੀਂ ਕੋਈ। ਚਲੋ ਬਈ ਚਲੋ। ਬਾਅਦ ਚ ਇਧਰੋਂ ਆਹ ਦੇਖੋ, ਹੁਣ ਸਹੀ ਆ ਗਈ।
ਚਿੱਟੇ ਚਿੱਟੇ ਬਣੇ ਆਪਾਂ। ਦੋ ਰੁਪਈਏ ਲੈ, ਕਿੱਦੇ ਐਂਗਲ ਲੈਣ ਵਾਸਤੇ ਕਿੱਥੋਂ ਘੁਮਾਇਆ ਮੈਨੂੰ ਬਈ। ਉਧਰੋਂ ਭੀੜ ਬੜੀ ਸੀ, ਇਸ ਕਰਕੇ ਅਸੀਂ ਇਧਰ ਦੀ ਆ ਰਹੇ ਆ ਸਟੇਸ਼ਨ ਵੱਲੋਂ। ਹੁਣ ਸਾਰੇ ਆ ਗਏ। ਕਿੱਥੇ ਗਿਆ ਸੰਦ? ਅੱਛਾ, ਉਧਰਲੇ ਬੰਨੇ ਚਲ ਗਏ ਆ। ਆ ਹੁਣ ਠੀਕ ਹੈ, ਸਾਰੇ ਆਉਂਦੇ। ਲੈ ਲੈ, ਇੱਕੋ ਹੀ ਘੂਰ ਰੱਖਦੇ ਹੀ ਸਾਰੇ ਪਾਸੇ।
आओ सिंह साहब, आओ आओ।
ਨਾ ਟ੍ਰੇਨ ਹੀ। ਬੈਠੋ ਬੈਠੋ, ਟ੍ਰੇਨ ਬੈਠੋ। ਮੁੰਬਈ, ਮੁੰਬਈ,
ਉਹ ਟ੍ਰੇਨ ਲੱਗੀ ਹੈ ਬਸ, ਇਹਨੇ ਸਾਨੂੰ ਜੋੜਾ ਫਾਟਕ ਤੱਕ ਤਾਂ ਲਾ ਦੇਣਾ।
आओ सिंह साहब, आओ, जल्दी आओ।
ਅੰਮ੍ਰਿਤਸਰ ਟੂ ਮੁੰਬਈ।
ਆ ਤੇ ਰਹੇ ਆ।
ਟ੍ਰੇਨ ਜਾ ਨਹੀਂ ਰਹੀ, ਪੈਂਚਰ ਹੋ ਗਈ ਹੈ।
ਵਿਚਾਰਾ ਮਸ਼ਹੂਰੀ ਕਰਾ ਕੇ ਚੱਲ ਜਾਂਦਾ ਈ।
ਤੇਲ ਮੁੱਕ ਗਿਆ ਦਾ।
आओ सिंह साहब, जल्दी आओ, आओ।
ਮੈਂ ਵੀ ਆ ਗਿਆ, ਮੈਂ ਵੀ ਆ ਗਿਆ।
ਤੋਦੇ ਤੋਦੇ ਭੱਜੀ ਜਾਂਦਾ ਈ। ਉਹ
ਸੋ ਜੀ ਇਸ ਤੋਂ ਬਾਅਦ ਚੋਂ ਅਸੀਂ ਇੱਥੋਂ ਸਟੇਸ਼ਨ ਤੋਂ ਨਿਕਲ ਗਏ, ਚੱਲ ਗਏ ਸੀ ਘਰ, ਤੇ ਇਹ ਸਾਨੂੰ ਘਰ ਛੱਡ ਕੇ ਚੱਲ ਗਏ ਸੀ ਲੁਧਿਆਣੇ। ਤੇ ਇਹ ਸੀ ਅੱਜ ਦਾ vlog, ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਰਵਾਂਗੇ ਅਗਲੇ ਵਲੋਗਾਂ 'ਚ, ਤੇ ਚੈਨਲ ਕਰ ਲਿਓ ਸਬਸਕ੍ਰਾਈਬ।